ਉਹ ਦੂਜੇ ਪਾਸੇ ਦਹੀਂ ਨਹੀਂ ਖਾਣਾ ਚਾਹੀਦਾ ਕਿਉਂਕਿ ਦਹੀਂ ਗਰਮ ਹੈ,
ਦਹੀਂ ਦੀ ਤਸੀਰ ਗਰਮ ਹੈ।
ਗਰਮ ਹੈ ਔਰ ਬਹੁਤ ਲੋਕਾਂ ਨੂੰ ਇਹ ਵੀ ਹਾਂ
ਲੋਕੀ ਤਾਂ ਦਹੀਂ ਖਾਂਦੇ ਹੀ ਇਹ ਤਾਂ ਕਰਕੇ ਹੈ ਕਿ ਵੀ ਹਾਂ ਵੀ ਇਹ ਤਾਂ ਠੰਡੀ ਠੰਡਾ ਕਰਦੀ ਅੰਦਰ ਜਾ ਕੇ।
ਦੇਖੋ, ਜਿਹੜੀ ਚੀਜ਼ ਜਿੱਥੇ ਦਹੀਂ ਜੰਮਦਾ ਹੈ, ਤੁਸੀਂ ਕਦੇ ਉਸ ਭਾਂਡੇ ਨੂੰ ਹੱਥ ਲਾਇਓ, ਜਦੋਂ ਜੰਮਦਾ ਤਾਂ ਉਹ ਵਾਰਮ ਹੁੰਦਾ।
ਓਕੇ।
ਉਹ ਵਾਰਮ ਕਿਉਂ ਹੁੰਦਾ ਹੈ? ਕਿਉਂਕਿ ਉਹਦੀ ਤਸੀਰ ਗਰਮ ਹੈ। ਕਿ ਸੱਤਰ ਪਰਸੈਂਟ ਲੋਕਾਂ ਦਾ ਵਿਟਾਮਿਨ ਡੀ ਘੱਟ ਹੈ। ਆਪਣੇ ਘਰ ਦੇ ਵਿੱਚ ਜਿੰਨੀਆਂ ਦਾਲਾਂ, ਜਿੱਥੇ ਤੁਹਾਨੂੰ ਕਿਚਨ ਦੀ ਕੋਈ ਇਹੋ ਜਿਹੀ ਵਿੰਡੋ ਜਿਹਦੇ ਸਨਲਾਈਟ ਪੈਂਦੀ ਹੋਵੇ, ਕੱਚ ਦੇ ਬਰਤਨਾਂ 'ਚ ਉਹ ਦਾਲਾਂ ਨੂੰ ਤੁਸੀਂ ਰੱਖ ਲਓ, ਕਿਉਂਕਿ ਉਹ ਦਾਲਾਂ ਇਨਡਾਇਰੈਕਟਲੀ ਸਨ ਰੇਜ਼ ਨੂੰ ਅਬਜ਼ੌਰਬ ਕਰਕੇ ਵਿਟਾਮਿਨ ਡੀ ਦੀ ਜਿਹੜੀ ਘਾਟ ਹੈ, ਥੋੜ੍ਹੀ ਸਰੀਰਕ ਘਾਟ ਜਿਹੜੀ ਹੈਗੀ ਹੈ, ਉਹ ਪੂਰੀ ਕਰ ਸਕਦਾ। ਕਹਿੰਦਾ ਬੀ ਟਵੈਲਵ ਲੈ ਲਓ, ਮਲਟੀ ਵਿਟਾਮਿਨਸ ਦਾ ਮਾਰਕੀਟ ਬਾਜ਼ਾਰ ਅੱਜ ਦੀ ਡੇਟ 'ਚ ਬਹੁਤ ਉੱਚਾ ਹੋ ਚੁੱਕਿਆ ਹੈ। ਕਿ ਉਹ ਮਲਟੀ ਵਿਟਾਮਿਨ ਜਿਹੜੇ ਲੈ ਰਹੇ ਹੈ, ਖਪਤ ਹੋ ਰਹੀ ਹੈ, ਸਹੀ ਖਾ ਰਹੇ ਹੈ। ਇਹਦਾ ਨਾਮ ਹੀ ਮਨ ਮਿੱਤਰ, ਮਤਲਬ ਫਰੈਂਡ ਆਫ your ਸੋਲ,
ਰੂਹ ਦਾ ਹਾਣੀ ਕੀ ਹੁੰਦਾ ਜੀ ਇਹ ਮਨ ਮਿੱਤਰ ਪੀਣਾ?
ਰੂਹ ਦਾ ਹਾਣੀ। ਮਨ ਮਿੱਤਰ ਬੇਸਿਕਲੀ ਉਹਨਾਂ ਲਈ ਹੈ ਜਿਹਨੂੰ ਨੀਂਦ ਨਾ ਆਵੇ, ਸਟ੍ਰੈਸ ਰਹਿੰਦਾ ਹੈ, ਐਂਜ਼ਾਈਟੀ ਰਹਿੰਦੀ ਹੈ, ਘਬਰਾਹਟ ਹੁੰਦੀ ਹੈ। ਇਹ 'ਚ ਬ੍ਰਹਮੀ, ਜਟਾਮਾਂਸੀ, ਤਗਰ, ਇਹ ਤੁਸੀਂ ਦੇਖਿਓ ਅਗਰ ਗੂਗਲ ਕਰੋਗੇ, ਇਹ ਉਹੋ ਜਿਹੀ ਹਰਬਸ ਹੈ ਜੋ ਤੁਹਾਡੀ ਮਾਨਸਿਕ ਰੂਪ 'ਚ ਤੁਹਾਡੀ ਹੈਲਪ ਕਰਦੀਆਂ।
ਦੋਸਤੋ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਜਿਹੜੀ ਖੁਰਾਕ ਹੁੰਦੀ ਹੈ ਨਾ, ਉਹ ਜ਼ਿੰਦਗੀ ਦਾ ਬਹੁਤ ਇੰਪੋਰਟੈਂਟ ਹਿੱਸਾ ਹੁੰਦੀ ਹੈ। ਔਰ ਅੱਜ ਦੇ ਵਕਤ ਦੇ ਵਿੱਚ ਜਦੋਂ ਤੁਸੀਂ ਖੁਰਾਕ ਦੀ ਗੱਲ ਕਰਦੇ ਹੋ ਤਾਂ ਖੁਰਾਕ ਦੇ ਨਾਮ 'ਤੇ ਤੁਸੀਂ ਜੋ ਕੁਝ ਖਾ ਰਹੇ ਹੋ ਉਹ ਤੁਹਾਨੂੰ ਅੰਦਰ ਜਾ ਕੇ ਖੋਖਲਾ ਕਰਦੀ ਪਈ ਹੈ। ਲੋਕਾਂ ਦੀਆਂ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਸਵਾਲ ਨੇ, ਗੇੜੇ 'ਤੇ ਗੇੜਾ ਡਾਕਟਰਾਂ ਕੋਲ ਕਿ ਸਾਰਾ ਦਿਨ ਕਮਜ਼ੋਰੀ ਬੜੀ ਫੀਲ ਹੁੰਦੀ ਹੈ, ਫਟੀਗ ਫੀਲ ਹੁੰਦੀ ਹੈ, ਵੀਕਨੈਸ ਰਹਿੰਦੀ ਹੈ ਬਾਡੀ ਦੇ ਵਿੱਚ, ਸਰੀਰ ਕੰਮ ਨਹੀਂ ਕਰ ਪਾਉਂਦਾ, ਆਲਸ ਰਹਿੰਦਾ, ਲੇਜ਼ੀਨੈਸ ਰਹਿੰਦੀ ਹੈ। ਔਰ ਇਸ ਲੇਜ਼ੀਨੈਸ ਨੂੰ ਦੂਰ ਕਰਨ ਲਈ, ਇਸ ਆਲਸ ਨੂੰ, ਇਸ ਵੀਕਨੈਸ ਨੂੰ, ਇਸ ਕਮਜ਼ੋਰੀ ਨੂੰ ਦੂਰ ਕਰਨ ਦੇ ਲਈ ਲੋਕ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਇੰਟਰਨੈਟ 'ਤੇ ਜੋ ਚੱਲਦੀਆਂ ਨੇ ਉਹ ਕੰਜ਼ਿਊਮ ਕਰਨੀਆਂ ਸ਼ੁਰੂ ਕਰਦੇ ਨੇ। ਉੱਥੋਂ ਖੇਡ ਵਿਗੜਨੀ ਸ਼ੁਰੂ ਹੁੰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਹੈਗਾ ਕਿ ਤੁਹਾਡੀ ਬਾਡੀ ਲਈ ਕੀ ਜ਼ਰੂਰੀ ਹੈ, ਕੀ ਨਹੀਂ ਹੈ। ਲੇਕਿਨ ਅੱਜ ਇਸ ਪੋਡਕਾਸਟ ਪੋਡਕਾਸਟ ਦੇ ਵਿੱਚ ਡਾਕਟਰ ਕਰਨਵੀਰ ਜੀ, ਵੈਦਯ ਕਰਨਵੀਰ ਜੀ ਹਮੇਸ਼ਾ ਦੀ ਤਰ੍ਹਾਂ ਚੰਡੀਗੜ੍ਹ ਆਯੁਰਵੇਦਾ ਸੈਂਟਰ ਤੋਂ ਇਹ ਦੱਸਣਗੇ ਕਿ ਨੈਚੁਰਲ ਡਾਈਟ, ਔਰਗੈਨਿਕ ਡਾਈਟ, ਜੜੀ ਬੂਟੀਆਂ ਵਾਲੀ ਡਾਈਟ ਆਸਾਨ ਭਾਸ਼ਾ ਦੇ ਵਿੱਚ, ਉਹ ਖਾ ਕੇ ਕਿਵੇਂ ਤੁਸੀਂ ਆਪਣੀ ਕਮਜ਼ੋਰੀ ਭਜਾ ਸਕਦੇ ਹੋ। ਸਾਰਾ ਦਿਨ ਘੋੜੇ ਵਰਗਾ ਮਹਿਸੂਸ ਕਰੋਗੇ, ਝੋਟੇ ਵਰਗਾ ਮਹਿਸੂਸ ਕਰੋਗੇ। ਜਾਣਦੇ ਹਾਂ ਇਹੋ ਜਿਹੀ ਕਿਹੜੀ ਖੁਰਾਕ ਹੈ। ਧੰਨਵਾਦ ਵਕਤ ਦਿੱਤਾ ਔਰ ਬੜਾ ਰੈਲੀਵੈਂਟ ਜਿਹਾ ਟੌਪਿਕ ਹੈ, ਕਿਉਂਕਿ ਬਹੁਤ ਸਾਰੇ ਲੋਕ ਆਲੇ ਦੁਆਲੇ ਜਿਹੜੇ ਹੈਗੇ ਨੇ ਸਾਡੀ, ਕਈ ਵਾਰੀ ਜੋ ਜਿਸ ਜਗ੍ਹਾ 'ਤੇ ਅਸੀਂ ਬੈਠੇ ਹੁੰਦੇ ਹਾਂ ਉਹਨਾਂ 'ਚੋਂ ਕਈ ਚਾਰ ਬੰਦੇ ਬੈਠੇ ਹੋਏ ਅਤੇ ਉਹਨਾਂ 'ਚੋਂ ਦੋ ਲੋਕ ਇਹੋ ਜਿਹੇ ਹੁੰਦੇ ਜਿਹੜੇ ਵੀਕਨੈਸ ਦੇ ਸ਼ਿਕਾਰ ਹੁੰਦੇ, ਜਿਨ੍ਹਾਂ ਨੂੰ ਕਮਜ਼ੋਰੀ ਹੁੰਦੀ ਹੈ, ਜਿਹੜੇ ਕਹਿੰਦੇ ਕਿ ਯਾਰ ਜੀ ਜਿਹਾ ਨਹੀਂ ਕਰਦਾ ਪਿਆ ਕੰਮ ਕਰਨ ਦਾ। ਕਿਉਂ ਹੈ ਜੀ ਇਹ?
ਦੇਖੋ, ਆਯੁਰਵੇਦ 'ਚ ਨਾ ਜਿਹੜੀ ਕਮਜ਼ੋਰੀ ਜਾਂ ਲਥਾਰਜੀ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਮੈਂ ਬੜੇ ਪੇਸ਼ੈਂਟ ਵੇਖਦਾ, ਜਨਰਲ ਵੀਕਨੈਸ ਬਹੁਤ ਲੋਕਾਂ ਨੂੰ ਹੋ ਗਈ। ਆਯੁਰਵੇਦ ਨੂੰ ਸਮਝਾਉਣ ਆਯੁਰਵੇਦ ਨੂੰ ਸਮਝਾਉਂਦਾ ਹੈ ਦੋ ਤਰੀਕੇ ਨਾਲ, ਇੱਕ ਹੈ ਥੋੜ੍ਹੀ ਸਰੀਰਕ, ਇੱਕ ਹੈ ਮਾਨਸਿਕ। ਇਹ ਦੋ ਕੈਟੇਗਰੀਜ਼ ਇਸ ਲਈ ਕਿਉਂਕਿ ਬਹੁਤ ਲੋਕਾਂ ਨੂੰ ਸਿਰਫ ਸਾਈਕੋਲੋਜੀਕਲ ਕਮਜ਼ੋਰੀ, ਅੱਜ ਕੱਲ੍ਹ ਜਿਹੇ ਜਿਹੇ ਰੁਝਾਵੇਂ ਹੈ, ਜਿਹੇ ਜਿਹੇ ਉਹ ਹਾਈਪਰ ਐਕਟਿਵ, ਜਿਵੇਂ ਆਪਾਂ ਬਹੁਤ ਦੇਰ ਮੀਡੀਆ 'ਤੇ ਰਹਿੰਦੇ ਹਾਂ, ਫੋਨਾਂ 'ਤੇ ਰਹਿੰਦੇ ਹਾਂ, ਰਾਤ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ, ਐਂਜ਼ਾਇਟੀ ਹੋ ਜਾਂਦੀ ਹੈ, ਸਵੇਰੇ ਉੱਠਣ ਦਾ ਜੀਅ ਨਹੀਂ ਕਰਦਾ, ਔਰ ਫਿਰ ਬਹੁਤ ਲੋਕਾਂ ਨੂੰ ਸਵੇਰੇ ਮਾਰਨਿੰਗ ਸਿਕਨੈਸ ਹੁੰਦੀ ਹੈ। ਤੁਸੀਂ ਬੜੇ ਲੋਕ ਇਸ ਚੀਜ਼ ਨੂੰ ਐਗਰੀ ਕਰੋਗੇ ਕਿ ਜਿਹੜੇ ਲੋਕ ਸਵੇਰੇ ਉੱਠਣ ਦਾ ਜੀਅ ਨਹੀਂ ਕਰਦਾ, ਉਹ ਬਾਰ-ਬਾਰ ਆਪਣੇ ਅਲਾਰਮ ਨੂੰ ਬੰਦ ਕਰਕੇ ਫਿਰ ਸਨੂਜ਼ ਕਰਕੇ ਫਿਰ ਫਿਰ ਉਹ ਵੱਜਦਾ, ਫਿਰ ਉੱਠਣ ਦੀ ਕੋਸ਼ਿਸ਼ ਕਰਦੇ ਹੈ, ਅਤੇ ਉਹ ਇੱਕ ਕਾਰਨ ਦਿਖਦਾ ਹੈ ਕਿ ਸਾਡੀ ਜਿਹੜੀ ਬਾਡੀ ਹੈ ਉਹਨੂੰ ਪ੍ਰੋਪਰਲੀ ਰੈਸਟ ਮਿਲੀ ਨਹੀਂ ਔਰ ਰੈਸਟਲੈਸ ਹੈ ਉਹ।
ਜਿਹੜੇ ਲੋਕ ਸਵੇਰੇ ਉੱਠ ਕੇ ਇਸ ਚੀਜ਼ ਦੀ ਸ਼ਿਕਾਇਤ ਕਰਦੇ ਕਿ ਯਾਰ ਸਰੀਰ ਬੜਾ ਪੀੜ ਕਰਦਾ ਵਾ, ਪਿੰਡਾ ਟੁੱਟਦਾ ਪਿਆ, ਇਹ ਕਿਉਂ ਹੁੰਦਾ ਜੀ?
ਇਹਦੇ ਬਹੁਤ ਸਾਰੇ ਕਾਰਨ ਹੈ ਜੀ।
ਹੂੰ ਏਸੀ 'ਚ ਸੋਣਾ ਵੀ ਇੱਕ ਕਾਰਨ ਹੈ, ਹੁਣ ਗਰਮੀਆਂ ਆ ਗਈਆਂ ਜਿਵੇਂ।
ਦੇਖੋ, ਮੈਂ ਦੇਖੋ, ਏਸੀ 'ਚ ਸੌਣਾ ਤਦ ਤੱਕ ਕਾਰਨ ਨਹੀਂ ਹੈ ਜਦ ਤੱਕ ਤੁਹਾਡੀ ਬਾਡੀ ਸਹੀ ਤਰੀਕੇ ਨਾਲ ਉਸ ਚੀਜ਼ ਨੂੰ ਸਹਿਣ ਕਰਦੀ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਮੇਰੇ ਕੋਲ ਇਹੋ ਜਿਹੇ ਬੜੇ ਲੋਕ ਆਉਂਦੇ ਆ, ਅਸੀਂ ਇਨਵੈਸਟੀਗੇਸ਼ਨ ਦੇ ਰੂਪ 'ਚ ਉਹਨਾਂ ਦਾ ਵਿਟਾਮਿਨ ਡੀ ਚੈੱਕ ਕਰਾਉਂਦੇ ਹਾਂ, B twelve, vitamin B twelve ਆਪਾਂ ਚੈੱਕ ਕਰਾਉਂਦੇ ਹਾਂ, ਅਤੇ ਅੱਜ ਦੀ ਡੇਟ 'ਚ ਅਗਰ ਮੈਂ ਤੁਹਾਨੂੰ ਇਹ ਕਹਾਂ ਤਾਂ ਗਲਤ ਨਹੀਂ ਹੈ ਕਿ ਸੱਤਰ ਪਰਸੈਂਟ ਲੋਕਾਂ ਦਾ ਵਿਟਾਮਿਨ ਡੀ ਘੱਟ ਹੈ,
ਵਿਟਾਮਿਨ ਡੀ ਤੇ ਵਿਟਾਮਿਨ ਬੀ ਬਾਰਾਂ।
ਬੀ ਬਾਰਾਂ ਘੱਟ ਹੈ, ਔਰ ਉਸ ਚੀਜ਼ ਨੂੰ ਕਦੇ ਨਾ ਸਮਝਦੇ ਹੈ ਔਰ ਨਾ ਹੀ ਤਰੀਕੇ ਨਾਲ ਉਹਨੂੰ ਇਨਵੈਸਟੀਗੇਸ਼ਨ ਹੁੰਦੀ ਹੈ।
ਜਿਵੇਂ ਸੋਰਸ ਆਫ ਵਿਟਾਮਿਨ ਡੀ ਕਰਨਵੀਰ ਜੀ ਸਨਲਾਈਟ ਹੈ ਆਪਣੇ ਕੋਲ, ਹੈ ਨਾ? ਤੇ ਬੀ ਬਾਰਾਂ ਜਿਹੜਾ ਹੈਗਾ ਜ਼ਿਆਦਾਤਰ ਨਾਨ ਵੈਜ ਦੇ ਵਿੱਚ ਪਾਇਆ ਜਾਂਦਾ ਹੈਗਾ, ਤੇ ਫਿਰ ਬੀ ਬਾਰਾਂ ਜਿਹੜੇ ਸ਼ਾਕਾਹਾਰੀ ਬੰਦੇ ਉਹ ਕਿੱਥੋਂ ਲੈਣ?
ਬਿਲਕੁਲ ਸਨਲਾਈਟ ਹੈ, ਬਿਲਕੁਲ ਬਿਲਕੁਲ। ਦੇਖੋ, ਬੀ ਬਾਰਾਂ ਦੇ ਕੁਝ ਵੈਜ ਸੋਰਸ ਹੈਗੇ ਹੈ, ਉਹ 'ਚ ਮਸ਼ਰੂਮ ਹੈ, ਮੋਰਿੰਗਾ ਹੈ, ਔਰੇਂਜਸ ਹੈ, ਈਵਨ ਕਿ ਤੁਲਸੀ 'ਚ ਵਿਟਾਮਿਨ ਬੀ ਬਾਰਾਂ ਹੈਗਾ, ਡਰਾਈ ਫਰੂਟ 'ਚ ਹੈਗਾ, ਓਮੇਗਾਸ ਵੀ ਹੈਗੀ।
ਅੱਛਾ, ਡਰਾਈ ਫਰੂਟਸ 'ਚ ਹੁੰਦਾ।
ਪਰ ਬੇਸਿਕਲੀ ਅਬਜ਼ੌਰਪਸ਼ਨ, ਹੁਣ ਗੱਲ ਕਿੱਥੇ ਆਉਂਦੀ ਹੈ, ਤੁਸੀਂ ਵਿਟਾਮਿਨ ਡੀ ਸ਼ਾਰਟਸ ਲੈ ਲੈਂਦੇ ਹੋ ਮਾਰਕੀਟ 'ਚੋਂ ਖਰੀਦ ਕੇ। ਆਪਾਂ ਮੇਰੇ ਕੋਲ ਪੇਸ਼ੈਂਟ ਆ ਕੇ ਦੱਸਦੇ ਹੈ ਕਿ ਅਸੀਂ ਸਾਨੂੰ ਵੀਕਲੀ ਦੱਸਿਆ ਹੋਇਆ ਡਾਕਟਰ ਨੇ, ਅਸੀਂ ਲੈਂਦੇ ਹਾਂ, ਪਰ ਖਪਾਉਣ ਦੀ ਗੱਲ ਹੈ ਕਿ ਉਹ ਸਹੀ ਤਰੀਕੇ ਨਾਲ ਆਪਾਂ ਨੂੰ ਬਾਡੀ 'ਚ ਅਬਜ਼ੌਰਬ ਹੋ ਰਿਹਾ।
ਹੂੰ ਹੂੰ
ਵਿਟਾਮਿਨ ਡੀ ਦਾ ਤਾਂ ਇੱਕ ਸਿੰਪਲ ਜਿਹਾ ਮੈਂ ਤੁਹਾਨੂੰ ਫਾਰਮੂਲਾ ਦੇ ਦਿੰਦਾ। ਆਪਣੇ ਘਰ ਦੇ ਵਿੱਚ ਜਿੰਨੀਆਂ ਦਾਲਾਂ, ਜਿੱਥੇ ਤੁਹਾਨੂੰ ਕਿਚਨ ਦੀ ਕੋਈ ਇਹੋ ਜਿਹੀ ਵਿੰਡੋ ਜਿਹਦੇ ਸਨਲਾਈਟ ਪੈਂਦੀ ਹੋਵੇ, ਕੱਚ ਦੇ ਬਰਤਨਾਂ 'ਚ ਉਹ ਦਾਲਾਂ ਨੂੰ ਤੁਸੀਂ ਰੱਖ ਲਓ ਕਿਉਂਕਿ ਉਹ ਦਾਲਾਂ ਇਨਡਾਇਰੈਕਟਲੀ ਸਨ ਰੇਜ਼ ਨੂੰ ਅਬਜ਼ੌਰਬ ਕਰਕੇ ਵਿਟਾਮਿਨ ਡੀ ਦੀ ਜਿਹੜੀ ਘਾਟ ਹੈ, ਥੋੜ੍ਹੀ ਸਰੀਰਕ ਘਾਟ ਜਿਹੜੀ ਹੈਗੀ ਹੈ, ਉਹ ਪੂਰੀ ਕਰ ਸਕਦੀ।
ਬੜੀ ਸੋਹਣੀ ਗੱਲ ਕਹੀ ਤੁਸੀਂ।
ਬਹੁਤ ਸਿੰਪਲ ਚੀਜ਼ਾਂ ਹੈ। ਔਰ ਤੁਹਾਨੂੰ ਇਹ ਮੈਂ ਤੁਹਾਨੂੰ ਜੋੜਦਾ ਪੁਰਾਣੇ ਸਮੇਂ ਨਾਲ, ਇਹ ਰੈਲੀਵੈਂਟ ਇਸ ਲਈ ਹੈ ਕਿ ਪਹਿਲਾਂ ਦੇ ਜ਼ਮਾਨੇ 'ਚ ਦਾਲਾਂ ਨੂੰ ਧੁੱਪੇ ਸੁਕਾ ਕੇ ਪਕਾਇਆ ਜਾਂਦਾ ਸੀ।
ਹੂੰ
ਅੱਜ ਕੱਲ੍ਹ ਕਿਚਨਾਂ ਛੋਟੀਆਂ ਹੈ, ਘਰ ਛੋਟੇ ਛੋਟੇ ਹੈ, ਇਹ ਚੀਜ਼ਾਂ ਪੋਸੀਬਲ ਹੀ ਨਹੀਂ ਹੁੰਦੀ। ਵਿਹੜੇ ਬਹੁਤ ਵੱਡੇ ਸੀ ਤਦ।
ਹੂੰ
ਦੇਖੋ, ਆਯੁਰਵੇਦ ਤੁਹਾਨੂੰ ਹਮੇਸ਼ਾ ਕੁਦਰਤ ਨਾਲ ਜੋੜਦੀ ਹੈ।
ਹੂੰ
ਅੱਜ ਮੇਰੇ ਕੋਲ ਕਈ ਵਾਰ ਮੈਂ ਹੈਰਾਨ ਹੁੰਦਾ, ਬੱਚੇ ਵੀ ਆ ਕੇ ਪੇਰੈਂਟਸ ਕਹਿੰਦੇ ਕਿ ਬੱਚਾ ਕੰਪਲੇਂਟ ਕਰ ਰਿਹਾ ਕਿ ਮੰਮਾ ਲੱਤਾਂ ਦੱਬ ਦਿਓ, ਮੈਨੂੰ ਦਰਦ ਹੋ ਰਿਹਾ
ਹੂੰ ਹੂੰ
ਮੇਰੇ ਮੈਨੂੰ। ਔਰ ਮੈਂ ਕਈ ਪੇਰੈਂਟਸ ਨੂੰ ਦੇਖਿਆ ਕਿ ਉਹ ਰਾਤ ਨੂੰ ਸੌਣ ਲੱਗੇ ਬੱਚੇ ਦੀਆਂ ਲੱਤਾਂ ਨੂੰ ਪ੍ਰੈਸ ਕਰਦੇ ਹੈ ਤਾਂ ਕਿ ਅੱਛੀ ਤਰੀਕੇ ਨਾਲ ਬੱਚਾ ਸੋ ਸਕੇ।
ਪੁੱਠਾ ਹੀ ਕੰਮ ਹੋ ਗਿਆ ਜੀ। ਸਾਡੇ ਮਾਂ ਪਿਓ ਸਾਨੂੰ ਕਹਿੰਦੇ ਹੁੰਦੇ ਸੀ ਸੌਣ ਲੱਗਿਆ ਲੱਤਾਂ ਘੁੱਟਦੇ ਆ ਗਏ ਹੈਂ, ਸੰਸਕਾਰ ਸੀਗਾ।
ਹੈ ਨਾ?
ਹੁਣ ਸੰਸਕਾਰ ਪੁੱਠਾ ਪੈ ਗਿਆ, ਮਾਂ ਪਿਓ ਬੱਚੇ।
ਉਹ ਪੁੱਠਾ ਇਸ ਲਈ ਪੈ ਰਿਹਾ ਕਿਉਂਕਿ ਆਪਣਾ ਆਹਾਰ ਔਰ ਵਿਹਾਰ ਆਯੁਰਵੇਦ ਤੁਹਾਨੂੰ ਤੁਹਾਡਾ ਖਾਣ ਪੀਣ ਤੇ ਲਾਈਫ ਸਟਾਈਲ ਨਾਲ ਜੋੜਦਾ।
ਹੂੰ
ਦੇਖੋ, ਮੈਂ ਜਿਨ੍ਹਾਂ ਨੂੰ ਮੈਂ ਇੱਕ ਹੋਰ ਤੁਹਾਨੂੰ ਪੁਆਇੰਟ ਦੱਸਦਾ, ਬਹੁਤ ਲੋਕ ਅੱਜ ਥਾਇਰਾਇਡ ਦੀ ਗੋਲੀ ਖਾਂਦੇ ਆ, ਸ਼ੂਗਰ ਦੀ ਗੋਲੀ ਖਾਂਦੇ ਆ, ਡਾਇਬਟੀਜ਼ ਹੈ ਉਹਨਾਂ ਨੂੰ, ਬਲੱਡ ਪ੍ਰੈਸ਼ਰ ਹੈ। ਜਿਨ੍ਹਾਂ ਨੂੰ ਇਹ ਲਾਈਫ ਸਟਾਈਲ ਡਿਸਆਰਡਰਸ ਹੈ, ਉਹਨਾਂ ਨੂੰ ਥਕਾਵਟ ਹੋਣਾ ਸੁਭਾਵਿਕ ਹੈ। ਔਰ ਨਾਲ ਨਾਲ ਜਿਹੜੇ ਸਾਈਡ ਇਫੈਕਟ ਉਹ ਦਵਾਈਆਂ ਦੇ ਜਿਹੜੇ ਖਾਂਦੇ ਆ ਉਹ ਉਹਦੇ ਨਾਲ ਵੀ ਤੁਹਾਨੂੰ ਲਥਾਰਜੀ, ਥਕਾਵਟ ਹੁੰਦੀ ਹੈ। ਬਹੁਤ ਲੋਕ I T 'ਚ ਕੰਮ ਕਰਦੇ ਆ, ਨਾਈਟ ਸ਼ਿਫਟ ਕਰਦੇ ਆ। ਤੁਸੀਂ ਦੇਖੋ ਕਿੰਨੇ ਲੋਕ ਆਪਾਂ ਨੂੰ ਜਿਹੜੇ ਸੁਣਦੇ ਹੋਣਗੇ ਨਾਈਟ ਸ਼ਿਫਟ ਕਰਦੇ ਆ। ਰਾਤਰੀ ਜਾਗਰਣ, ਆਯੁਰਵੇਦ 'ਚ ਦੱਸਿਆ ਗਿਆ ਹੈ ਕਿ ਰਾਤ ਨੂੰ ਜਾਗਣ ਨਾਲ ਤੁਹਾਡਾ ਵਾਯੂ ਪ੍ਰਕੋਪ ਹੁੰਦਾ ਹੈ, ਮਤਲਬ ਤੁਹਾਡੀ ਦੇ ਤੁਹਾਡੀ ਬਾਡੀ ਦਾ ਜਿਹੜਾ ਵਾਤ ਦੋਸ਼ ਹੈ ਇੰਬੈਲੈਂਸ ਹੋ ਜਾਂਦਾ ਹੈ, ਜਿਸ ਕਰਕੇ ਤੁਹਾਨੂੰ ਐਂਜ਼ਾਈਟੀ ਡਿਸਆਰਡਰ ਜਾਂ ਤੁਹਾਨੂੰ ਕਈ ਵਾਰ ਦੇਖੋ ਤੁਸੀਂ ਘਬਰਾਹਟ ਹੁੰਦੀ ਰਾਤ ਨੂੰ ਕਈ ਲੋਕਾਂ ਨੂੰ। ਬਹੁਤ ਸਾਰੇ ਲੋਕ ਇਹ ਮਹਿਸੂਸ ਕਰਦੇ ਆ ਕਿ ਅਸੀਂ ਸ਼ਾਮ ਨੂੰ ਐਕਟਿਵ ਫੀਲ ਕਰਦੇ ਹਾਂ, ਦਿਨ 'ਚ ਐਕਟਿਵ ਫੀਲ ਹੀ ਨਹੀਂ ਕਰਦੇ ਉਹ ਸਵੇਰੇ ਉੱਠ ਕੇ,
ਇਹ ਕਿਉਂ ਹੁੰਦਾ ਜੀ?
ਕਿਉਂਕਿ ਉਹਨਾਂ ਦਾ ਬਾਡੀ ਦਾ ਜਿਹੜਾ ਵਾਤ ਹੈ, ਆਯੁਰਵੇਦ ਦੇ ਅਨੁਸਾਰ ਚੌਵੀ ਘੰਟੇ ਨੂੰ ਅਸੀਂ ਵਾਤ ਪਿੱਤ ਕਫ 'ਚ ਵੰਡਿਆ ਹੋਇਆ। ਜਿਹੜਾ ਸਵੇਰ ਦਾ ਟਾਈਮ ਹੈ ਉਹ ਕਫ ਦਾ ਟਾਈਮ ਹੈ, ਜਿਹੜਾ ਵਿੱਚ ਵਾਲਾ ਟਾਈਮ ਹੈ ਬਾਰਾਂ ਵਜੇ ਤੋਂ ਬਾਅਦ ਤੋਂ ਛੇ ਵਜੇ ਤੱਕ ਉਹ ਹੈ ਪਿੱਤ ਦਾ ਟਾਈਮ, ਗਰਮੀ ਦਾ, ਔਰ ਉਸ ਤੋਂ ਬਾਅਦ ਵਾਯੂ ਦਾ ਹੈ। ਹੁਣ ਜਿਸ ਬੰਦੇ ਨੂੰ ਵਾਤ ਜਿਹਦਾ ਇੰਬੈਲੈਂਸ ਹੋ ਗਿਆ, ਵਾਯੂ ਵੱਧ ਗਿਆ ਬਾਡੀ 'ਚ, ਉਹਨੂੰ ਹਮੇਸ਼ਾ ਰਾਤ ਨੂੰ ਜਾਗਣ ਦੀ ਇੱਕ ਹਮੇਸ਼ਾ ਤਲਬ ਹੋਏਗੀ।
ਕੰਧਾਂ 'ਚ ਟੱਕਰਾਂ ਮਾਰਦਾ ਰਾਤ ਨੂੰ, ਨੀਂਦ ਨਹੀਂ ਆਉਂਦੀ ਹੁੰਦੀ ਉਹਨੂੰ।
ਰਾਤ ਨੂੰ ਉਹਨੂੰ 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 ਲੱਗੇਗਾ ਮੈਂ ਐਕਟਿਵ ਹਾਂ।
ਦੇਖੋ, ਜਿੰਨੇ ਲਿਰਿਸਿਸਟ ਹੈ, ਜਿੰਨੇ ਗਾਣੇ ਲਿਖਦੇ ਹੈ, ਜਿੰਨੇ ਮਿਊਜ਼ੀਸ਼ੀਅਨ ਹੈ, ਉਹ ਆਰਟਿਸਟ ਰਾਤ ਨੂੰ ਸਟੂਡੀਓ ਬਹਿ ਕੇ ਆਰਟਿਸਟ ਬਣ ਕੇ ਲਿਖਦੇ ਹੈ, ਕਿਉਂਕਿ ਉਹਨਾਂ ਨੂੰ ਥਾਟ ਉਸ ਵਕਤ ਆਉਂਦਾ।
ਆਰਟਿਸਟ, ਇਹ ਚੰਗੀ ਗੱਲ ਵੀ ਹੈ ਵੈਸੇ ਕਿ ਨਹੀਂ?
ਦੇਖੋ, ਚੰਗੀ ਗੱਲ ਤਾਂ ਨਹੀਂ ਹੈ ਜੀ, ਕਿਉਂਕਿ ਇਹ ਸਾਡੀ ਕੁਦਰਤ ਤੋਂ ਦੂਰ ਕਰਦਾ ਸਾਨੂੰ।
ਠੀਕ ਹੈ, ਸਰਕਲ ਵਿਗੜ ਗਿਆ।
ਬਿਲਕੁਲ। ਤੁਸੀਂ ਦੇਖੋ, ਇੱਕ ਤੁਹਾਨੂੰ ਸ਼ਾਇਦ ਇਸ ਚੀਜ਼ ਦਾ ਬੜੇ ਆਡੀਅੰਸ ਨੂੰ ਪਤਾ ਹੋਏ, ਸ਼ਾਹਰੁਖ ਖਾਨ ਸਵੇਰੇ ਪੰਜ ਵਜੇ ਸੌਂਦੇ, ਉਹ ਰਾਤ ਭਰ ਸੌਂ ਹੀ ਨਹੀਂ ਸਕਦੇ। ਇਹ ਮੈਂ ਨਹੀਂ ਕਹਿ ਰਿਹਾ, ਤੁਹਾਨੂੰ ਸਾਰੇ ਐਵੀਡੈਂਸ ਤੁਹਾਨੂੰ ਨੈੱਟ ਤੇ ਮਿਲਣਗੇ, ਕਿਉਂਕਿ ਉਹਨਾਂ ਨੂੰ ਇਹੋ ਜਿਹੀ ਬਿਮਾਰੀ ਹੈ, ਜਦੋਂ ਸੌਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਬਾਡੀ ਰਿਸਪਾਂਸ ਨਹੀਂ ਹੈ।
ਜਿਹੜੇ ਭਾਜੀ ਆਪਦੀ ਥਕਾਵਟ ਦੂਰ ਕਰਨ ਲਈ ਪਾਣੀ ਲੈ ਕੇ ਗਰਮ ਉਹਦੇ 'ਚ ਕੌਫੀ ਦਾ ਪੈਕਟ ਘੋਲ ਕੇ ਅੰਦਰ ਸ਼ਾਟ ਸੁੱਟਦੇ ਆ, ਬਲੈਕ ਕੌਫੀ ਕਹਿੰਦੇ ਆ ਉਹਨੂੰ, ਅਤੇ ਉਹ ਕਹਿੰਦੇ ਕਿ ਉਹਦੇ ਨਾਲ ਵੀਕਨੈਸ, ਕਮਜ਼ੋਰੀ, ਆਲਸ ਦੂਰ ਹੁੰਦਾ, ਉਹ ਕਿੰਨਾ ਕੁ ਸਹੀ ਹੈ ਜੀ?
ਇਹ ਬਿਲਕੁਲ ਗਲਤ ਹੈ। ਦੇਖੋ, ਕੈਫੀਨ ਦਾ ਇਨਟੇਕ ਜਿਹੜੇ ਵੀ ਲੋਕ ਕਰਦੇ ਹੈ, ਉਹ ਵੀ ਇੱਕ ਨਸ਼ੇ ਵਾਂਗੂ ਆਦਤ ਹੈ। ਔਰ ਮੇਰੀ ਗੱਲ ਮੰਨ ਲਿਓ, ਕੈਫੀਨ ਨੂੰ ਕਦੇ ਵੀ ਸੂਰਿਆਸਤ ਤੋਂ ਬਾਅਦ ਨਹੀਂ ਇਨਟੇਕ ਕਰਨਾ ਚਾਹੀਦਾ, ਤੁਹਾਨੂੰ ਨੀਂਦ ਨਹੀਂ ਆਏਗੀ। ਆਪਣੇ ਬਜ਼ੁਰਗ ਕਹਿੰਦੇ ਸੀ ਕਿ ਰਾਤ ਨੂੰ ਕੌਫੀ ਨਾ ਪੀਓ,
ਸੂਰਜ ਡੁੱਬਣ ਤੋਂ ਬਾਅਦ ਕੌਫੀ ਨਹੀਂ ਪੀਣੀ।
ਤੁਹਾਨੂੰ ਕੌਫੀ ਨਹੀਂ ਲੈਣੀ ਚਾਹੀਦੀ, ਤੁਹਾਨੂੰ ਬੇਸਿਕਲੀ ਇਨਸੋਮਨੀਆ ਹੋ ਸਕਦਾ ਹੈ ਔਰ ਪਰਮਨੈਂਟਲੀ ਇਨਸੋਮਨੀਆ ਹੋ ਸਕਦਾ ਹੈ। ਜਿਹੜੇ ਲੋਕ ਇਹ ਕਰਦੇ ਆ, ਤੁਸੀਂ ਦੇਖਿਓ, ਉਹ ਇਸ ਚੀਜ਼ ਨੂੰ ਮਹਿਸੂਸ ਕਰਨਗੇ ਕਿ ਉਹਨਾਂ ਨੂੰ ਨੀਂਦ ਦਾ ਜਿਹੜਾ ਸਮਾਂ ਹੈ ਉਹ ਘੱਟ ਗਿਆ ਔਰ ਉਹਨਾਂ ਨੂੰ ਸਾਊਂਡ ਸਲੀਪ ਆਉਂਦੀ ਨਹੀਂ, ਉਹਨਾਂ ਨੂੰ ਡ੍ਰੀਮਸ ਆਉਂਦੇ ਹੈ, ਉਹਨਾਂ ਨੂੰ ਸਵੇਰੇ ਜਦ ਸਵੇਰੇ ਉੱਠਦੇ ਆ ਫਰੈਸ਼ ਨਹੀਂ ਮਹਿਸੂਸ ਕਰਦੇ।
ਹੂੰ ਹੂੰ ਇਹ ਜਿਹੜੀਆਂ ਦਵਾਈਆਂ ਦਾ ਜ਼ਖੀਰਾ ਅੱਜ ਤੁਸੀਂ ਇਕੱਠਾ ਕੀਤਾ, ਇਹ ਕੀ ਹੈ ਜੀ?
ਨਹੀਂ ਦੇਖੋ, ਮੈਂ ਕੋਸ਼ਿਸ਼ ਕਰਦਾ।
ਕਾਲਾ ਮਾਲ ਤੇ ਨਹੀਂ ਹੈਗਾ ਡੱਬੀਆਂ 'ਚ?
ਨਹੀਂ, ਕਾਲਾ ਕੂਲਾ ਮਾਲ ਤਾਂ ਚਲੋ ਦੇਖੋ, ਮੈਂ
ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਟਰੈਂਡ ਬਣਾਇਆ ਹੋਇਆ ਕਿ ਵੀਕਨੈਸ, ਕਮਜ਼ੋਰੀ ਦੂਰ ਕਰਨ ਲਈ, ਆਲਸ ਦੂਰ ਕਰਨ ਲਈ ਗੋਲੀ ਬਣਾ ਕੇ ਅੰਦਰ ਸੁੱਟ ਲਓ।
ਮੈਨੂੰ ਇੱਕ ਗੱਲ ਦੱਸੋ, ਜਿਹੜੇ ਲੋਕ ਇਹ ਕਰਦੇ ਹੈ, ਔਰ ਪੰਜਾਬ 'ਚ ਬੜਾ ਟਰੈਂਡ ਮੈਂ ਕਹਿੰਦਾ, ਮੇਰੇ ਕੋਲ ਮਰੀਜ਼ ਆ ਕੇ ਦੱਸਦੇ ਹੈ, ਕਿੰਨੇ ਕੁ ਸਹੀ ਹੈ? ਔਰ ਕਦੇ ਆਤਮਾ ਨੂੰ ਪੁੱਛਿਓ ਕਿ ਤੁਸੀਂ ਉਹਨਾਂ ਦੇ ਆਦਤ ਹੋ ਗਏ ਉਹ ਚੀਜ਼ਾਂ ਦੇ ਜੋ ਸਾਇੰਟੀਫਿਕਲੀ ਗਲਤ ਆਦਤਾਂ ਹੈ ਔਰ ਤੁਹਾਨੂੰ ਤੁਹਾਡੀ ਸੋਚ ਨੂੰ, ਤੁਹਾਡੇ ਦਿਮਾਗ ਨੂੰ ਉਹ ਬੁੱਝ ਕਰਦੀਆਂ। ਤੁਸੀਂ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਜੀਣਾ ਹੀ ਛੱਡ ਦਿੰਦੇ ਹੋ, ਤਾਂ ਇੱਕ ਲੰਬੀ, ਇੱਕ ਚੰਗੀ ਜ਼ਿੰਦਗੀ ਤੁਸੀਂ ਕਿਵੇਂ ਜੀ ਸਕਦੇ ਹੋ? ਮੈਨੂੰ ਬੜੇ ਲੋਕ ਨਾ ਕਮੈਂਟ ਆਪਣੇ ਜਦੋਂ ਵੀਡੀਓ ਆਪਾਂ ਕਰਦੇ ਹਾਂ ਤੇ ਬੜੇ ਲੋਕ ਮੈਨੂੰ ਹਮੇਸ਼ਾ ਪੁੱਛਦੇ ਸੀਗੇ ਕਿ ਤੁਸੀਂ ਆਯੁਰਵੇਦ 'ਚ ਅਸੀਂ ਕਾੜੇ ਨਹੀਂ ਪੀ ਸਕਦੇ, ਅਸੀਂ ਸਿਰਪ ਨਹੀਂ ਪੀ ਸਕਦੇ, ਸਾਨੂੰ ਉਹ ਗੋਲੀਆਂ ਕਿਵੇਂ ਹੋਣਗੀਆਂ, ਦਵਾਈਆਂ ਕਿਹੋ ਜਿਹੀਆਂ ਹੈਗੀਆਂ। ਇਹ ਮੈਂ ਤਾਂ ਅੱਜ ਤੁਹਾਡੇ ਸਾਹਮਣੇ ਦਿਖਾਉਣ ਲੱਗਿਆ ਕਿ ਤੁਹਾਨੂੰ ਇਹ ਦਿਖਾਵਾਂ ਕਿ ਸਾਡੀ ਪ੍ਰੈਜੈਂਟੇਸ਼ਨ ਆਫ ਮੈਡੀਸਨ, ਇੱਕ ਬਹੁਤ ਲੋਕਾਂ ਨੂੰ ਵਹਿਮ ਇਹ ਵੀ ਹੈ ਕਿ ਜਿਹੜੀ ਆਯੁਰਵੇਦ ਦਵਾਈ ਹੈ ਨਾ, ਉਹ ਦੋ ਸਵੇਰੇ, ਦੋ ਸ਼ਾਮ, ਦੋ ਰਾਤ, ਛੇ ਗੋਲੀਆਂ ਖਾਣੀਆਂ ਪੈਂਦੀਆਂ। ਇਹ ਗਲਤ ਹੈ।
ਇਹ ਕੁਛ ਉਹ ਫਾਰਮੂਲੇ ਹੈ ਜੋ ਸਾਡੇ ਗ੍ਰੇਟ ਗ੍ਰੈਂਡਫਾਦਰ, ਮਤਲਬ ਮੇਰੇ ਪੜ ਦਾਦਾ ਜੀ ਦੇ ਫਾਰਮੂਲੇ ਹੈ, ਜਿਹੜੇ ਕਿ ਅੱਜ ਵੀ ਅਸੀਂ ਉਵੇਂ ਹੀ ਵਰਤਦੇ ਹਾਂ ਅਤੇ ਲੋਕਾਂ ਨੂੰ ਆਰਾਮ ਆਉਂਦਾ ਹੈ। ਔਰ ਇਹਨਾਂ 'ਚ ਕੋਈ ਖਾਸ ਤੁਸੀਂ ਕਹੋ ਨਾ ਕਿ ਤੁਹਾਡੇ ਕਿਚਨ ਤੋਂ ਹੀ ਕੋਈ ਚੀਜ਼ਾਂ ਅਸੀਂ ਚੱਕ ਕੇ ਮੈਡੀਸਨਸ ਬਣਾਈ ਹੈ। ਕਾਲੀ ਮਿਰਚ ਹੈ, ਅਦਰਕ ਹੈ, ਲਸਣ ਹੈ, ਬ੍ਰਹਮੀ ਹੈ, ਐਲੋਵੇਰਾ, ਤੁਲਸੀ, ਐਂਟੀਆਕਸੀਡੈਂਟ ਹੈ ਸਾਰੇ।
ਕਰਨਵੀਰ ਜੀ, ਇਹ ਦੱਸੋ ਕਿ ਵੀ ਜਿਹੜਾ ਬੰਦਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਥਕਾਵਟ ਮਹਿਸੂਸ ਕਰਦਾ, ਆਹ ਸਾਹਮਣੇ ਪਈਆਂ ਜਿਹੜੀਆਂ ਡੱਬੀਆਂ ਹੈਗੀਆਂ ਨੇ, ਇਹਦੇ 'ਚ ਜਿਹੜੀਆਂ ਗੋਲੀਆਂ ਪਈਆਂ ਹੋਈਆਂ ਨੇ, ਉਹ ਕਿਵੇਂ ਬੰਦੇ ਦੀ ਥਕਾਵਟ ਲਾਹਣਗੀਆਂ?
ਇਹ ਤੁਹਾਡੀ ਉਹ ਖੁਰਾਕ ਹੈ ਜੋ ਤੁਸੀਂ ਖਾਣੇ 'ਚ ਪੂਰਾ ਨਹੀਂ ਕਰ ਪਾਉਂਦੇ।
ਠੀਕ ਹੈ, ਸਪਲੀਮੈਂਟ ਹੈ ਇਹ।
ਸਮਝੋ ਇਸ ਗੱਲ ਨੂੰ। ਇਹ ਸਪਲੀਮੈਂਟ ਹੈ, ਹਰਬਲ ਸਪਲੀਮੈਂਟ ਹੈ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹੂੰ
ਬੜੇ ਲੋਕ ਕੈਲਸ਼ੀਅਮ ਦੀ ਖੁਰਾਕ ਲੈਂਦੇ ਹੈ, ਡਾਕਟਰ ਕਹਿੰਦੇ ਕੈਲਸ਼ੀਅਮ ਖਾਓ, ਵਿਟਾਮਿਨ ਡੀ ਲੈ ਲਓ, ਕੋਈ ਕਹਿੰਦਾ ਬੀ ਟਵੈਲਵ ਲੈ ਲਓ।
ਕੈਲਸ਼ੀਅਮ ਦੀ ਘਾਟ ਹੋ ਗਈ, ਕੈਲਸ਼ੀਅਮ ਖਾਓ।
ਮਲਟੀ ਵਿਟਾਮਿਨਸ ਦਾ ਮਾਰਕੀਟ ਬਾਜ਼ਾਰ ਅੱਜ ਦੀ ਡੇਟ 'ਚ ਬਹੁਤ ਉੱਚਾ ਹੋ ਚੁੱਕਿਆ ਹੈ, ਕਿਉਂਕਿ ਹਰ ਸਟੋਰ 'ਤੇ ਤੁਹਾਨੂੰ ਮਲਟੀ ਵਿਟਾਮਿਨ ਮਿਲ ਜਾਂਦੇ ਆ।
ਪਰ ਜਿੰਮ ਜਾਣ ਵਾਲੇ ਮੁੰਡੇ ਕੁੜੀਆਂ ਵੀ ਖਾ ਰਹੇ ਮਲਟੀ ਵਿਟਾਮਿਨ,
ਉਹ ਪਰ ਉਹਨਾਂ ਨੂੰ ਐਕਚੁਅਲੀ ਇਹ ਨਹੀਂ ਪਤਾ ਲੱਗ ਰਿਹਾ ਕਿ ਉਹ ਮਲਟੀ ਵਿਟਾਮਿਨ ਜਿਹੜੇ ਲੈ ਰਹੇ ਆ, ਖਪਤ ਹੋ ਰਹੀ ਹੈ, ਸਹੀ ਖਾ ਰਹੇ ਹੈ, ਖੁਰਾਕ ਕੀ ਹੈ ਉਹਦੀ। ਔਰ ਸਭ ਲਈ ਸੇਮ ਮਲਟੀ ਵਿਟਾਮਿਨ ਕਦੇ ਕੰਮ ਨਹੀਂ ਕਰਦਾ। ਮੇਰੀ ਗੱਲ ਇਹ ਸਮਝ ਕੇ ਤੁਸੀਂ ਅਪਣਾਓ। ਤੁਹਾਨੂੰ ਪਹਿਲਾਂ ਇਹ ਸਮਝਣਾ ਪਏਗਾ ਕਿ ਤੁਹਾਡੀ ਤਸੀਰ ਕਿਹੜੀ ਹੈ, ਤੁਹਾਡੀ ਘਾਟ ਕੀ ਹੈ। ਬੜੇ ਲੋਕਾਂ ਨੂੰ ਮਸਲ ਮਾਸ ਨਹੀਂ ਬਣਦਾ, ਮਸਲ weight ਜਿਹੜਾ ਹੈ ਗੇਨ ਨਹੀਂ ਹੁੰਦਾ, ਕਿਉਂਕਿ ਮਾਲ ਨਿਊਟ੍ਰੀਸ਼ਨ ਹੈ।
ਤੇ ਜਿਹੜੇ ਲੋਕ weight gainer ਲੈਣ ਲੱਗ ਪੈਂਦੇ ਆ, ਉਹਦਾ ਹੱਲ ਹੈਗਾ ਆਯੁਰਵੇਦ 'ਚ?
ਅਸ਼ਵਗੰਧਾ ਦੁਨੀਆ ਨੂੰ ਪਤਾ ਹੈ, ਸ਼ਤਾਵਰ ਦੁਨੀਆ ਨੂੰ ਪਤਾ ਹੈ। ਤੁਸੀਂ ਅੱਜ ਇਹ ਗੱਲ ਨੂੰ ਮੈਂ ਜੋ ਗੱਲਾਂ ਕਹਿ ਰਿਹਾ, ਤੁਸੀਂ ਇੱਕ ਵਾਰੀ ਇਹਦੇ ਐਵੀਡੈਂਸ ਵਾਸਤੇ ਪੜ੍ਹੋ। ਸ਼ਤਾਵਰ ਅਸ਼ਵਗੰਧਾ ਦਾ ਕੰਬੀਨੇਸ਼ਨ ਤੁਹਾਨੂੰ ਕਿਤੇ ਮਿਲਦਾ ਹੈ ਤਾਂ ਉਸ ਤੋਂ ਚੰਗਾ ਔਰ ਨੈਚੁਰਲ weight gainer ਨਹੀਂ ਹੈ।
ਨਹੀਂ ਤਾਂ ਪੰਸਾਰੀ ਕਿਲੋ ਲੈ ਕੇ ਪਸਵਾ ਲਓ।
ਪਸਵਾ ਲਓ, ਪਰ ਪੰਸਾਰੀ ਇਹ ਦੇਖ ਲਿਓ ਕਿ ਤੁਹਾਨੂੰ ਸਹੀ ਚੀਜ਼ ਦੇਵੇ। ਦੇਖੋ, ਅੱਜ ਦੀ ਡੇਟ 'ਚ ਨਾ ਪ੍ਰੋਬਲਮ ਸਿਰਫ ਇੰਨੀ ਕੁ ਰਹਿ ਗਈ ਹੁਣ, ਮੈਨੂੰ ਜਿੰਨਾ ਕੁ ਲੱਗਦਾ ਲੋਕਾਂ ਨੂੰ ਨਾ ਸਮਝ ਆਉਣ ਲੱਗ ਗਿਆ ਕਿ ਆਯੁਰਵੇਦ ਚੰਗਾ ਹੈ, ਪਰ ਸੋਰਸ ਕਿੱਥੋਂ ਕਰਨਾ ਹੈ? ਬਹੁਤ ਤਰ੍ਹਾਂ ਦੇ ਤੁਹਾਨੂੰ ਐਡਾਂ, ਬਹੁਤ ਤਰ੍ਹਾਂ ਦੇ ਲੋਕ ਮਿਲਣ ਲੱਗ ਗਏ ਸੋਸ਼ਲ ਮੀਡੀਆ 'ਤੇ ਜੋ ਕਹਿੰਦੇ ਅਸੀਂ ਚੰਗੇ ਹਾਂ, ਅਸੀਂ ਚੰਗੇ ਹਾਂ। ਪਰ ਮੈਂ ਜਦ ਵੀ ਮੇਰੇ ਕੋਲ ਮਰੀਜ਼ ਵੀ ਆਉਂਦਾ ਔਰ ਉਹ ਠੀਕ ਨਹੀਂ ਹੁੰਦਾ, ਕਿਸੇ ਕਿਸੇ ਹੋਰ ਕੋਲੋਂ ਗੁੰਮਰਾਹ ਹੋ ਕੇ ਆਉਂਦਾ, ਤਾਂ ਮੈਂ ਉਹਨੂੰ ਇੱਕ ਗੱਲ ਕਹਿੰਦਾ ਹੁੰਦਾ, ਇਹ ਤੇਰਾ ਰਾਈਟ ਹੈ, ਤੂੰ ਇਹ ਸਮਝ ਪਹਿਲਾਂ ਕਿ ਮੈਂ ਅਗਰ ਤੇਰਾ ਇਲਾਜ ਕਰ ਰਿਹਾ ਤਾਂ ਮੇਰੇ ਕੋਲ ਡਿਗਰੀ ਕੀ ਹੈ, ਕੀ ਇਸ ਤਰ੍ਹਾਂ ਦਾ ਇਲਾਜ ਮੈਂ ਕਰ ਸਕਦਾ, ਔਰ ਮੇਰੇ ਕੀ ਮੇਰੇ ਕੋਲ ਕੁਛ ਇਹੋ ਜਿਹਾ ਡਾਟਾ ਹੈਗਾ ਕਿ ਤੇਰੇ ਵਰਗੇ ਮਰੀਜ਼ ਮੈਂ ਠੀਕ ਕੀਤੇ ਆ ਪਹਿਲਾਂ।
ਇਹ ਸਾਰੀਆਂ ਚੀਜ਼ਾਂ ਇੱਕ ਪੇਸ਼ੈਂਟ ਦਾ ਰਾਈਟ ਹੈ, ਪਰ ਤੁਸੀਂ ਸਾਰੇ ਇੱਕ ਮਤਲਬ ਮੈਨੂੰ ਲੱਗਦਾ ਕਿ ਸਾਰੇ ਸੋਸ਼ਲ ਮੀਡੀਆ ਤੋਂ ਇਨਫਲੂਐਂਸ ਹੋ ਜਾਂਦੇ ਹੋ ਅਤੇ ਆਪਾਂ ਕਿਸੇ ਵੀ ਐਰੇ ਗੈਰੇ ਜਿਹੜਾ ਕਿ ਡਾਕਟਰ ਵੀ ਨਹੀਂ ਹੁੰਦਾ ਅਤੇ ਉਹ ਤੋਂ ਦਵਾਈ ਖਾ ਕੇ ਆਪਾਂ ਇਹ ਕਹਿੰਦੇ ਹਾਂ ਕਿ ਆਯੁਰਵੇਦ 'ਚ ਨਾ ਦਮ ਨਹੀਂ ਹੈਗਾ ਅਤੇ ਆਯੁਰਵੇਦ ਦਵਾਈਆਂ ਸਾਨੂੰ ਕੰਮ ਨਹੀਂ ਕਰਦੀਆਂ।
ਕਿਵੇਂ ਦਮ ਹੈ ਫਿਰ ਦੱਸੋ ਮਾੜਾ ਜਿਹਾ।
ਦਮ ਦਮ ਦੀ ਗੱਲ ਇਹ ਹੈ ਜੀ, ਜਦ ਕੋਈ ਵੀ ਦਵਾਈ ਖਾਂਦੇ ਹਾਂ, ਉਹਦਾ ਬਣਾਉਣ ਦਾ ਤਰੀਕੇ ਤੋਂ ਲੈ ਕੇ ਉਹਦਾ ਜੋ ਇੱਕ ਫਾਰਮੂਲੇਸ਼ਨ ਹੈ, ਬਹੁਤ ਲੋਕਾਂ ਨੂੰ ਇਹ ਵੀ ਵਹਿਮ ਹੀ ਹੈ, ਮੈਂ ਤੁਹਾਨੂੰ ਇਹ ਵੀ ਦੱਸਦਾ, ਬਹੁਤ ਲੋਕ ਇਹ ਕਹਿਣਗੇ ਕਿ ਆਯੁਰਵੇਦ ਦਵਾਈਆਂ ਗਰਮ ਹੁੰਦੀਆਂ। ਗਲਤ ਹੈ। ਗਰਮ ਤਾਂ ਤੁਹਾਡੇ ਕਿਚਨ 'ਚ ਪਈ ਕਾਲੀ ਮਿਰਚ ਵੀ ਹੈ, ਗਰਮ ਤਾਂ ਲਾਲ ਮਿਰਚ ਵੀ ਹੈ, ਤੁਸੀਂ ਉਹਨੂੰ ਖਾ ਕੇ ਕਿਉਂ ਨਹੀਂ ਬਿਮਾਰ ਹੁੰਦੇ? ਐਕਚੁਅਲੀ ਤੁਹਾਡੀ ਪ੍ਰੋਬਲਮ ਕੀ ਹੈ, ਤੁਸੀਂ ਸੋਰਸ ਆਫ ਮੈਡੀਸਨ ਤੁਸੀਂ ਸਹੀ ਤਰੀਕੇ ਨਾਲ ਉਸ ਚੀਜ਼ ਨੂੰ ਨਹੀਂ ਸਮਝਦੇ ਕਿ ਸਾਨੂੰ ਦਵਾਈ ਕਿੱਥੋਂ ਲੈਣੀ ਚਾਹੀਦੀ ਹੈ। ਕੋਈ ਵੀ ਚੰਗਾ ਬ੍ਰਾਂਡ ਜਿਨ ਜਿਹੜਾ ਤੁਹਾਨੂੰ ਇਹ ਪ੍ਰੋਪਰ ਇੱਕ ਵੇਰਵਾ ਦੇਵੇ, ਇੱਕ ਲੇਬਲ ਦੇਵੇ ਜਿਹ 'ਚ ਇਹ ਲਿਖਿਆ ਹੋਵੇ ਕਿ ਤੁਸੀਂ ਆਹ ਦਵਾਈ ਦੇ ਵਿੱਚ ਆਹ ਆਹ ਪਾਇਆ ਹੋਇਆ, ਇਹਦੀ ਇੰਨੀ ਖੁਰਾਕ ਹੈ, ਉਹ ਤੁਹਾਡੇ ਲਈ ਰਾਈਟ ਬ੍ਰਾਂਡ ਹੈ।
ਅੱਛਾ, ਜਿਵੇਂ ਹੁਣ ਤੁਸੀਂ ਅੱਗੇ ਜਾ ਕੇ ਹੁਣ ਦੱਸੋਗੇ ਕਿ ਵੀ ਇਹ ਖਾਣ ਨਾਲ ਜੋ ਸਪਲੀਮੈਂਟ ਪਏ ਆ, ਸ਼ੀਸ਼ੀਆਂ ਪਈਆਂ ਤੁਹਾਡੇ ਸਾਹਮਣੇ, ਇਹਦੇ ਨਾਲ ਆਲਸ ਕਮਜ਼ੋਰੀ ਦੂਰ ਹੁੰਦੀ ਹੈ। ਉਸ ਤੋਂ ਪਹਿਲਾਂ ਤੁਸੀਂ ਇਹ ਦੱਸੋ ਕੀ ਖਾਣ ਦੇ ਨਾਲ ਲੋਕਾਂ ਨੂੰ ਕਮਜ਼ੋਰੀ ਪੈਂਦੀ ਹੈ, ਆਲਸ ਪੈਂਦਾ?
ਦੇਖੋ, ਬੇ ਟਾਈਮ 'ਤੇ ਖਾਣਾ ਖਾਣਾ ਇੱਕ ਅੱਜ ਦੀ ਡੇਟ 'ਚ ਮੈਂ ਕਹਿੰਦਾ ਜਿੱਥੇ ਅਸੀਂ ਚੰਡੀਗੜ੍ਹ ਰਹਿੰਦੇ ਹਾਂ ਤਾਂ ਮੈਂ ਬਹੁਤ ਸਾਰੇ ਪੇਸ਼ੈਂਟ ਨੂੰ ਮਿਲਦਾ, ਉਹ ਲੇਟ ਨਾਈਟ ਖਾਣਾ ਖਾਂਦੇ ਹੈ। ਕਈਆਂ ਲੋਕਾਂ ਦਾ ਕੰਮ ਕਾਰ ਇਹੋ ਜਿਹਾ, ਬਾਰਾਂ ਇੱਕ ਵਜੇ ਆਉਂਦੇ ਆ ਤਾਂ ਲੇਟ ਨਾਈਟ ਖਾਣਾ ਖਾ ਕੇ ਉਹਨਾਂ ਨੂੰ ਅਬਜ਼ੌਰਬ ਨਹੀਂ ਹੁੰਦਾ। ਦੂਸਰਾ, ਜਿੰਨਾ ਵੀ ਅਲਟਰ ਅਡਲਟਰੇਟ ਫੂਡ ਹੈ, ਮਤਲਬ ਇਹੋ ਜਿਹਾ ਖਾਣਾ ਜਿਹੜਾ ਪ੍ਰੋਸੈਸਡ ਹੈ, ਜਿਹੜਾ ਇੱਕ ਤਰ੍ਹਾਂ ਦਾ ਉਹ ਖਾਣਾ ਜਿਹੜਾ ਤੁਹਾਨੂੰ ਈਜ਼ੀ ਟੂ ਡਾਈਜੈਸਟ ਨਹੀਂ ਹੈ, ਔਰ ਮਿੱਠੇ ਪਦਾਰਥ ਰਾਤ ਨੂੰ ਖਾਣ ਨਾਲ ਤੁਹਾਨੂੰ ਜਿਹੜੀ ਲਿਵਰ 'ਤੇ ਫੰਕਸ਼ਨ ਜਿਹੜਾ ਹੈ, ਲਿਵਰ ਦਾ ਜਿਹੜੀ ਕੰਮ ਹੈ, ਉਹ ਸਹੀ ਤਰੀਕੇ ਨਾਲ ਨਹੀਂ ਹੁੰਦਾ।
ਲੱਸੀ,
ਲੱਸੀ ਤਾਂ ਇੱਕ ਦੇਖੋ, ਅੱਜ ਦੀ ਡੇਟ 'ਚ ਅਗਰ ਆਪਾਂ ਗੱਲ ਕਰੀਏ ਗਰਮੀਆਂ ਦੀ ਰੁੱਤ ਹੈ ਤਾਂ ਲੱਸੀ ਬਹੁਤ ਅੱਛੀ ਚੀਜ਼ ਹੈ। ਉਹ ਦੂਜੇ ਪਾਸੇ ਦਹੀਂ ਨਹੀਂ ਖਾਣਾ ਚਾਹੀਦਾ ਕਿਉਂਕਿ ਦਹੀਂ ਗਰਮ ਹੈ,
ਦਹੀਂ ਦੀ ਤਸੀਰ ਗਰਮ ਹੈ, ਲੋਕੀ ਤਾਂ ਦਹੀਂ ਖਾਂਦੇ ਹੀ ਇਹ ਤਾਂ ਕਰਕੇ ਹੈ ਕਿ ਵੀ ਹਾਂ ਵੀ ਇਹ ਤਾਂ ਠੰਡੀ ਠੰਡਾ ਕਰਦੀ ਅੰਦਰ ਜਾ ਕੇ।
ਗਰਮ ਹੈ ਔਰ ਬਹੁਤ ਲੋਕਾਂ ਨੂੰ ਇਹ ਵੀ ਹਾਂ ਦੇਖੋ, ਜਿਹੜੀ ਚੀਜ਼ ਜਿੱਥੇ ਦਹੀਂ ਜੰਮਦਾ ਹੈ, ਤੁਸੀਂ ਕਦੇ ਉਸ ਭਾਂਡੇ ਨੂੰ ਹੱਥ ਲਾਇਓ, ਜਦੋਂ ਜੰਮਦਾ ਤਾਂ ਉਹ ਵਾਰਮ ਹੁੰਦਾ।
ਓਕੇ
ਉਹ ਵਾਰਮ ਕਿਉਂ ਹੁੰਦਾ ਹੈ? ਕਿਉਂਕਿ ਉਹਦੀ ਤਸੀਰ ਗਰਮ ਹੈ। ਜਦੋਂ ਤੁਸੀਂ ਉਹਨੂੰ ਪਾਣੀ ਪਾ ਕੇ ਫੈਂਟ ਲੈਂਦੇ ਹੋ ਤਾਂ ਉਹ ਠ- ਉਹਦੀ ਤਸੀਰ ਚੇਂਜ ਹੋ ਜਾਂਦੀ ਹੈ। ਲੱਸੀ ਤੁਹਾਨੂੰ ਚੰਗਾ ਡਾਈਜੈਸ਼ਨ ਵਾਸਤੇ ਵੀ ਚੰਗੀ ਹੈ।
ਓਕੇ, ਇਹ ਪਹਿਲੀ ਵਾਰੀ ਤੁਸੀਂ ਕਲੀਅਰ ਕੀਤਾ ਵੀ ਕਿ
ਔਰ ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਨ੍ਹਾਂ ਨੂੰ ਜੋੜਾਂ 'ਚ ਦਰਦ ਹੈ ਉਹ ਲੱਸੀ ਨਾ ਲਓ।
ਜੋੜਾਂ ਦੇ ਦਰਦ ਵਾਲੇ ਲੱਸੀ ਨਾ ਪੀਣ।
ਜਿਨ੍ਹਾਂ ਨੂੰ ਅਰਥਰਾਈਟਸ ਹੈ ਜਾਂ ਕੋਈ ਗੋਡਿਆਂ 'ਚ ਪੇਨ ਹੈ, ਲੱਸੀ ਉਹਨੂੰ ਕੀ ਵਧਾ ਦੇਗੀ।
ਫਿਰ ਭਾਜੀ ਉਹ ਤਾਂ ਮਤਲਬ ਕਿ ਜੋੜਾਂ ਦੇ ਦਰਦ ਵਾਲੇ ਜਾਂ ਅਰਥਰਾਈਟਿਸ ਵਾਲਿਆਂ ਦੀ ਤਾਂ ਪ੍ਰੋਬਲਮ ਇਹ ਹੋ ਗਈ ਨਾ ਕਿ ਉਹ ਠੰਡੀ ਚੀਜ਼ ਖਾ ਹੀ ਨਹੀਂ ਸਕਦੇ ਕੋਈ, ਉਹ ਕੀ ਖਾਣ ਠੰਡਾ ਫਿਰ? ਗਰਮੀ ਦੀ ਰੁੱਤ ਆ ਗਈ ਨਾ ਜਿਵੇਂ ਹੁਣ।
ਦੇਖੋ, ਪਹਿਲੀ ਗੱਲ ਮੈਂ ਫੇਰ ਕਹਿ ਰਿਹਾ, ਜੋੜਾਂ ਦੇ ਦਰਦ ਕਿਹਨੂੰ ਹੁੰਦਾ? ਆਪਾਂ ਇਹ ਨਹੀਂ ਦੇਖਣਾ ਕਿ ਉਹ ਕੀ ਖਾ ਸਕਦੇ ਆ, ਆਪਾਂ ਇਹ ਦੇਖ ਰਹੇ ਹਾਂ ਕਿ ਉਹਦੇ ਵਿੱਚ ਕਿਹੜਾ ਦੋਸ਼, ਵਾਤ, ਪਿੱਤ, ਕਫ, ਕਿਹੜਾ ਇੰਬੈਲੈਂਸ ਹੈ। ਆਮ ਤੌਰ ਤੇ ਜਿਨ੍ਹਾਂ ਨੂੰ ਗਠੀਆ ਹੈ, ਉਹ 'ਚ ਰੇਸ਼ਾ, ਤੇ ਵਾਯੂ ਦੋਨੋਂ ਚੀਜ਼ਾਂ ਹੋਣਗੀਆਂ। ਤੁਸੀਂ ਉਹ ਦੋਨਾਂ ਚੀਜ਼ਾਂ ਨੂੰ ਮੁਤਾਬਕ ਆਪਣੀ ਡਾਈਟ ਰੱਖ ਲਓ। ਮੈਂ ਆਰਥਰਾਈਟਸ ਵਾਲੇ ਪੇਸ਼ੈਂਟ ਨੂੰ ਹਮੇਸ਼ਾ ਕਹਿੰਦਾ ਹੁੰਦਾ ਕਿ ਕਿਸੇ ਵੀ ਤਰੀਕੇ ਨਾਲ ਦੇਸੀ ਘਿਓ, ਗਊ ਦਾ ਦੇਸੀ ਘਿਓ ਆਪਣੀ ਖੁਰਾਕ 'ਚ ਇੰਟਰੋਡਿਊਸ ਕਰੋ, ਕਿਉਂਕਿ ਤੁਹਾਡੇ ਜੁਆਇੰਟਸ ਜਿਹੜੇ ਜੰਮ ਗਏ, ਜਿਹੜੇ ਮੂਵ ਹੋ ਨਹੀਂ ਰਹੇ, ਜਿਹੜੇ ਤੁਹਾਨੂੰ ਅਕੜੇਵਾਂ ਹੈ, ਉਹ ਦੇਸੀ ਘਿਓ ਤੁਹਾਨੂੰ ਹੈਲਪ ਕਰੇਗਾ ਉਹ ਜੁਆਇੰਟਸ ਨੂੰ ਲਿਊਬਰੀਕੇਟ ਕਰਨ ਲਈ।
ਹੂੰ ਆਹ ਕੀ ਹੈ ਜੀ ਹੁਣ ਚਮਕਦੀਆਂ ਸ਼ੀਸ਼ੀਆਂ 'ਚ?
ਦੇਖੋ, ਇਹ ਮੈਂ ਫਿਰ ਤੁਹਾਨੂੰ, ਮੇਰਾ ਮਕਸਦ ਸਿਰਫ ਤੁਹਾਨੂੰ ਇਹ ਦਿਖਾਉਣ ਲਈ ਹੈ, ਆਯੁਰਵੇਦਾ ਅੱਜ ਬਹੁਤ ਈਜ਼ੀ ਹੈ। ਜਿਵੇਂ ਅਸ਼ਵਗੰਧਾ ਹੈ, ਅਸ਼ਵਗੰਧਾ ਦਾ ਐਕਸਟ੍ਰੈਕਟ ਹੈ ਇਹ। ਮਨ ਮਿੱਤਰ ਸਾਡੀ ਇੱਕ ਮੈਡੀਸਨ ਆਉਂਦੀ ਹੈ ਜਿਹੜੀ ਕਿ ਬਿਲਕੁਲ, ਇਹਦਾ ਨਾਮ ਹੀ ਮਨ ਮਿੱਤਰ, ਮਤਲਬ ਫਰੈਂਡ ਆਫ your ਸੋਲ, ਇਹ ਰੂਹ ਦਾ ਹਾਣੀ।
ਇਹ 'ਤੇ ਦਿਮਾਗ ਬਣਿਆ ਰੂਹ ਦਾ ਹਾਣੀ।
ਤੇ ਅਸੀਂ ਜ਼ਿਆਦਾਤਰ ਇਹ ਦਵਾਈਆਂ ਔਰ ਇਹਨਾਂ ਦੀ ਜਿਹੜੀ ਡੋਜ਼ ਹੈ ਜਾਂ ਖੁਰਾਕ ਹੈ, ਉਹ ਸਾਰੀਆਂ ਇੱਕ ਸਵੇਰੇ ਇੱਕ ਸ਼ਾਮ ਹੈ।
ਕੀ ਹੁੰਦਾ ਜੀ ਇਹ ਮਨ ਮਿੱਤਰ ਪੀਣਾ?
ਮਨ ਮਿੱਤਰ ਬੇਸਿਕਲੀ ਉਹਨਾਂ ਲਈ ਹੈ ਜਿਹਨਾਂ ਨੂੰ ਨੀਂਦ ਨਾ ਆਵੇ, ਸਟ੍ਰੈਸ ਰਹਿੰਦਾ ਹੈ, ਐਂਜ਼ਾਈਟੀ ਰਹਿੰਦੀ ਹੈ, ਘਬਰਾਹਟ ਹੁੰਦੀ ਹੈ। ਇਹ 'ਚ ਬ੍ਰਹਮੀ, ਜਟਾਮਾਂਸੀ, ਤਗਰ, ਇਹ ਤੁਸੀਂ ਦੇਖਿਓ ਅਗਰ ਗੂਗਲ ਕਰੋਗੇ, ਇਹ ਉਹੋ ਜਿਹੀ ਹਰਬਸ ਹੈ ਜੋ ਤੁਹਾਡੀ ਮਾਨਸਿਕ ਰੂਪ 'ਚ ਤੁਹਾਡੀ ਹੈਲਪ ਕਰਦੀਆਂ। ਈਵਨ ਦੋ ਬੱਚਿਆਂ 'ਚ ਮੈਮਰੀ ਲਾਸ ਹੁੰਦਾ, ਬੜੇ ਬੱਚਿਆਂ ਨੂੰ ਨਾ ਭੁੱਲਣ ਦੀ, ਮਤਲਬ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਉਹਦੇ ਵਿੱਚ ਹੈਲਪ ਕਰਦੀ ਹੈ, ਡਿਮੈਂਸ਼ੀਆ 'ਚ ਹੈਲਪ ਕਰਦੀ ਹੈ। ਔਰ ਉਵੇਂ ਹੀ ਤੁਸੀਂ ਦੇਖੋ, ਨਰਵਸ ਸਿਸਟਮ ਲਈ ਅਸੀਂ ਇਹ ਬਣਾਈ ਹੈ, ਇਹ 'ਚ nerve up, Nerve up, ਇਹ nerve up advance nerve up ਹੈ ਔਰ ਨਰਵ ਅਪ ਵੀ ਆਉਂਦੀ ਹੈ ਸਾਡੀ।
Nerve up, nerve up. ਇਹ ਕੀ ਨਾੜੀਆਂ ਦੇ ਵਿੱਚ ਜਾਂ
ਨਾੜੀਆਂ ਦੀ ਤਾਕਤ ਵਾਸਤੇ ਹੈ। ਇਹਦੇ ਵਿੱਚ ਵੀ ਕਾਲੀ ਮਿਰਚ, ਪਿੱਪਲੀ, ਸੌਂਠ, ਉਹਨਾਂ ਚੀਜ਼ਾਂ ਦਾ ਫਾਰਮੂਲੇਸ਼ਨ ਹੈ ਜੋ ਤੁਹਾਡੀ ਨਸਾਂ ਨੂੰ ਸਟਿਮੂਲੇਟ ਕਰਦੀ ਹੈ, ਤੁਹਾਡੇ ਬਲੱਡ ਦੇ ਫਲੋ ਨੂੰ ਵਧਾ ਕੇ ਤੁਹਾਨੂੰ ਐਨਰਜੀ ਪ੍ਰੋਵਾਈਡ ਕਰਦੀ ਹੈ।
ਇਹ ਕੀ ਜੀ? ਐਂਟੀ ਰਿਟੈਂਸ਼ਨ।
ਇਹ ਮੈਨੂੰ ਲੱਗਦਾ ਅੱਜ ਦੀ ਡੇਟ 'ਚ ਬਹੁਤ ਲੋਕਾਂ ਨੂੰ ਪ੍ਰੋਬਲਮ ਹੈ ਵਾਟਰ ਰਿਟੈਂਸ਼ਨ, ਸੋਜਾ, ਖਾਸ ਕਰ ਫੀਮੇਲ ਦੇ ਵਿੱਚ ਪੈਰਾਂ ਤੇ ਮੂੰਹ ਤੇ ਪਫੀਨੈਸ, ਸਵੇਰੇ ਉੱਠ ਕੇ ਉਹਨਾਂ ਨੂੰ ਸਵੈਲਿੰਗ ਹੁੰਦੀ ਹੈ। ਈਵਨ ਕਿ ਜਿਹਨਾਂ ਗੋਡਿਆਂ 'ਚ ਪ੍ਰੋਬਲਮ ਹੈ, ਸਵੇਰੇ ਉੱਠ ਕੇ ਉਹਨਾਂ ਪੈਰਾਂ ਗਿੱਟਿਆਂ 'ਚ ਦੇਖੋਗੇ ਸਵੈਲਿੰਗ ਹੈ। ਇਹ ਉਹ ਦਵਾਈਆਂ ਦਾ ਕੰਬੀਨੇਸ਼ਨ ਹੈ ਜਿਹਦੇ ਵਿੱਚ ਕੁਲਥ ਹੈ, ਤ੍ਰਿਕਟੂ ਮਤਲਬ ਸੌਂਠ, ਪਿਪਲੀ, ਕਾਲੀ ਮਿਰਚ ਹੈ, ਜੋ ਤੁਹਾਡੀ ਬਾਡੀ ਦੇ ਕਿਸੇ ਵੀ ਤਰ੍ਹਾਂ ਦੇ ਸੋਜੇ ਨੂੰ ਜਾਂ ਵਾਟਰ ਰਿਟੈਂਸ਼ਨ ਨੂੰ ਰਿਡਿਊਸ ਕਰਨ ਲਈ ਤੁਹਾਡੀ ਹੈਲਪ ਕਰਦੇ ਹੈ। ਈਵਨ ਕਿ ਅਸੀਂ ਇਹਨੂੰ ਅਸੀਂ ਪੀ ਸੀ ਓ ਡੀ ਪੇਸ਼ੈਂਟਸ 'ਚ ਜਾਂ ਜਿਨ੍ਹਾਂ ਨੂੰ ਫੀਮੇਲਸ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਸਵੈਲਿੰਗ ਹੋ ਜਾਂਦੀ ਹੈ ਜਾਂ ਅੰਦਰ ਰਸੌਲੀਆਂ ਹੋ ਜਾਂਦੀ ਹੈ, ਉਹਦੇ ਵਿੱਚ ਵੀ ਅਸੀਂ ਇਹਨੂੰ ਦਿੰਦੇ ਹਾਂ।
ਇੱਕ ਸ਼ੀਸ਼ੀ ਹੋਰ ਰਹਿ ਗਈ ਜੀ ਪਿੱਛੇ, ਇਹ ਕੀ ਹੈ?
ਇਹ ਮੇਲਸ ਵਾਸਤੇ ਹੈ ਜੀ। ਬੇਸਿਕਲੀ ਕੁਝ ਇਹੋ ਜਿਹੀ ਹਰਬਸ ਹੈ ਇਹ ਆਮ ਤੌਰ ਤੇ ਜੋ ਉਹ ਕੰਬੀਨੇਸ਼ਨ ਜੋ ਸਿਰਫ ਮੇਲਸ ਵਾਸਤੇ ਯੂਜ਼ ਕੀਤਾ ਜਾ ਸਕਦਾ।
ਔਰ ਇਹਦੇ ਵਿੱਚ ਤੁਸੀਂ ਜੇ ਦੇਖੋਗੇ ਤਾਂ ਹਰ ਉਮਰ ਦਾ, ਇਹਦੇ 'ਚ ਕੋਈ ਇਹ ਨਹੀਂ ਕਿ ਆਪਾਂ ਕੋਈ ਚਾਲੀ ਸਾਲ ਦੇ ਉੱਪਰ ਦੇ ਇਨਸਾਨ ਨੂੰ ਦੇਣੀ ਹੈ ਜਾਂ ਵੀਹ ਸਾਲ ਦੇ ਨੂੰ ਦੇਣੀ ਹੈ। ਜਿਹਨੂੰ ਥਕਾਵਟ ਰਹਿੰਦੀ ਹੈ, ਜਿਹਨੂੰ ਸਵੇਰੇ ਉੱਠ ਕੇ ਆਲਸ, ਮਾਰਨਿੰਗ ਸਿਕਨੈਸ ਰਹਿੰਦੀ ਹੈ। ਔਰ ਇਹ ਜਦ ਤੁਸੀਂ ਕੋਈ ਵੀ ਲੈਂਦਾ, ਇਹਦਾ ਨਾਮ ਵੀ ਤਾਂ ਹੀ ਇੰਸਟੈਂਟ ਪਾਵਰ ਹੈ ਕਿ ਵਿਦਇਨ ਟੈਨ ਡੇਜ਼ ਤੁਹਾਨੂੰ ਇਹਦਾ ਅਸਰ ਦਿਖਦਾ ਹੈ, ਕਿਉਂਕਿ ਇਹਦੇ ਵਿੱਚ ਮਕਰ ਧਵਜ ਵਰਗੀਆਂ ਚੀਜ਼ਾਂ ਹੈਗੀਆਂ। ਮਕਰ ਧਵਜ ਇੱਕ ਕਲਾਸੀਕਲ ਫਾਰਮੂਲਾ ਹੈ, ਮਤਲਬ ਇਹ ਕਲਾਸੀਕਲ ਮੈਡੀਸਨ ਹੈ ਆਯੁਰਵੇਦ ਦੀ, ਜੋ ਤੁਹਾਨੂੰ ਊਰਜਾ, ਤਾਕਤ ਦਿੰਦੀ ਹੈ। ਇਹਦੇ ਵਿੱਚ ਉਹ ਚੀਜ਼ ਦੇ ਨਾਲ ਨਾਲ ਜਿਵੇਂ ਇਹ 'ਚ ਤੁਹਾਨੂੰ ਦੱਸਿਆ ਸ਼ਤਾਵਰੀ, ਅਸ਼ਵਗੰਧਾ, ਉਹ ਸਾਰੀਆਂ ਦਾ ਕੰਬੀਨੇਸ਼ਨ ਹੈ ਔਰ ਤੁਹਾਨੂੰ ਇਹਦਾ ਰਿਜ਼ਲਟ ਬੜਾ ਕੁਇੱਕ ਮਿਲਦਾ ਔਰ ਇਹ ਕੋਈ ਵੀ ਲੈ ਸਕਦਾ, ਸਵੇਰੇ ਸ਼ਾਮ ਇਹਦੀ ਡੋਜ਼ ਹੈ।
ਇਮਲੀ ਭਿਉਂ ਕੇ ਸਵੇਰੇ ਖਾਣ ਨਾਲ, ਉਹਦੇ 'ਚੋਂ ਮਿਲਾ ਕੇ ਗੁੜ, ਇਹਦੇ ਨਾਲ ਵੀ ਤਾਕਤ ਮਿਲਦੀ ਹੈ?
ਦੇਖੋ, ਇਮਲੀ ਜੀ ਖੱਟੀ, ਗੁੜ ਮਿੱਠਾ, ਇਹ ਮਿੱਥ ਹੈ ਸਮਾਜ ਦੇ। ਜਦ ਦੋਨੋਂ ਰਸ ਅਲੱਗ-ਅਲੱਗ ਹੈ, ਤੁਹਾਨੂੰ ਡੈਫੀਨੇਟਲੀ ਨੁਕਸਾਨ ਹੋਏਗਾ। ਔਰ ਤੁਸੀਂ ਕੋਈ ਵੀ ਡਾਈਟ ਜਾਂ ਕੁਝ ਵੀ ਲੈਂਦੇ ਹੋ ਨਾ, ਈਵਨ ਕਿ ਅਸੀਂ ਆਹ ਮੈਡੀਸਨ ਜਦ ਬਣਾਉਂਦੇ ਹਾਂ ਤਾਂ ਸਾਨੂੰ ਇੰਨੀ ਮੈਡੀਸਨ ਬਣਾਉਣ ਦੀ ਲੋੜ ਕੀ ਸੀ, ਅਸੀਂ ਇੱਕ ਗੋਲੀ ਬਣਾ ਦਈਏ। ਸਾਨੂੰ ਇਹ ਦੇਖਣਾ ਪੈਂਦਾ ਹੈ ਕਿਹੜੀ ਮੈਡੀਸਨ ਦੀ ਹਰਬ ਕਿਸ ਹਰਬ ਨਾਲ ਉਹਦੀ ਤਸੀਰ ਮੈਚ ਕਰੇਗੀ, ਤਾਂ ਇੱਕ ਫਾਰਮੂਲਾ ਤਿਆਰ ਹੁੰਦਾ।
ਘਰ ਦੇ ਵਿੱਚ ਕਿਹੜਾ ਕਿਹੜਾ ਇਹੋ ਜਿਹਾ ਸਮਾਨ ਹੈਗਾ ਜਿਹਨੂੰ ਵਰਤ ਕੇ ਬੰਦਾ ਆਪਦੀ ਕਮਜ਼ੋਰੀ ਦੂਰ ਕਰ ਸਕਦਾ?
ਦੇਖੋ, ਘਰ ਦੇ ਵਿੱਚ ਈਵਨ ਕਿ ਫਰੂਟਸ ਤੁਹਾਡੇ ਬਹੁਤ ਹੈਲਪਫੁਲ ਹੈ, ਕਿਉਂਕਿ ਐਂਟੀਆਕਸੀਡੈਂਟ ਹੈ। ਈਵਨ ਕਿ ਫਰੂਟਸ ਦੇ ਨਾਲ ਵੈਜੀਟੇਬਲਸ ਹੈ ਜਿਹੜੀ ਕੁਝ ਐਂਟੀਆਕਸੀਡੈਂਟ ਹੈ। ਐਂਟੀਆਕਸੀਡੈਂਟ ਕੀ ਕੰਮ ਕਰਦਾ ਹੈ? ਫ੍ਰੀ ਰੈਡੀਕਲਸ ਸਾਡੇ ਜਿਹੜੇ ਸੈੱਲ ਦੇ ਆਸ-ਪਾਸ ਹੁੰਦੇ ਹੈ, ਉਹਨੂੰ ਕਲੀਨ ਕਰਦਾ, ਸਾਡਾ ਮੈਟਾਬੋਲਿਜ਼ਮ ਨੂੰ ਬੂਸਟ ਕਰਦਾ। ਅੱਜ ਦੀ ਡੇਟ 'ਚ ਆਪਾਂ ਗੱਲ ਕਰੀਏ, ਜਿਵੇਂ ਹੁਣ ਗਰਮੀ ਹੈ, ਤਾਂ ਸੀਜ਼ਨਲ ਜਿੰਨਾ ਵੀ ਫਰੂਟ ਹੈ, ਜੇ ਤੁਹਾਨੂੰ ਸਹੀ ਤਰੀਕੇ ਨਾਲ ਲੈਂਦੇ ਹੋ ਔਰ ਤੁਹਾਨੂੰ ਉਹਨੂੰ, ਜਿਵੇਂ ਵਾਟਰਮੈਲਨ ਲੈਂਦੇ ਆ ਲੋਕ, ਮਸਕ ਮੈਲਨ ਲੈਂਦੇ ਆ, ਅੰਬ ਲੈਂਦੇ ਆ, ਜੇ ਤੁਹਾਡੀ ਤਸੀਰ ਔਰ ਜੋ ਤੁਹਾਨੂੰ ਕੋਈ ਬਿਮਾਰੀ ਨਹੀਂ, ਜਿਵੇਂ ਕਿਸੇ ਨੂੰ ਸ਼ੂਗਰ ਨਹੀਂ ਹੈਗੀ ਜਾਂ ਕਿਸੇ ਨੂੰ ਕਮਜ਼ੋਰੀ ਨਹੀਂ ਰਹਿੰਦੀ, ਤਾਂ ਉਹ ਆਹ ਚੀਜ਼ਾਂ ਲੈ ਕੇ ਉਹਨਾਂ ਨੂੰ ਇੱਕ ਫੀਲ ਗੁੱਡ ਆਉਂਦਾ ਹੈ ਜਾਂ ਉਹਨਾਂ ਦੀ ਐਨਰਜੀ ਜਿਹੜੀ ਹੈ ਉਹ ਚੈਨਲਾਈਜ਼ ਹੋ ਜਾਂਦੀ ਹੈ।
ਹੂੰ ਬਹੁਤ ਵਿਸਥਾਰ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਸਮਝਾਇਆ ਭਾਜੀ ਕਿ ਵੀ ਕਿਸ ਤਰੀਕੇ ਦੇ ਨਾਲ ਆਹ ਦਵਾਈਆਂ, ਦਵਾਈਆਂ ਗਲਤ ਸ਼ਬਦ ਮੈਂ ਵਰਤ ਲਿਆ, ਇਹ ਸਪਲੀਮੈਂਟਸ ਨੇ ਜਿਹਨੂੰ ਵਰਤ ਕੇ ਲੋਕ ਜਿਹੜੇ ਹੈਗੇ ਆਪਣੀ ਕਮਜ਼ੋਰੀਆਂ ਦੂਰ ਕਰ ਸਕਦੇ ਆ। ਇਸ ਤੋਂ ਇਲਾਵਾ ਕੀ ਹੁੰਦੀਆਂ ਜੀ, ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਆ ਇਹੋ ਜਿਹੇ ਸਵਾਲ ਲੈ ਕੇ, ਕੁਐਰੀਜ਼ ਲੈ ਕੇ, ਉਹਨਾਂ ਦੇ ਹੋਰ ਕੀ ਕੀ ਸਵਾਲ ਹੁੰਦੇ ਆ?
ਦੇਖੋ, ਪਹਿਲੀ ਸਵਾਲ ਤਾਂ ਆਹੀ ਹੁੰਦਾ ਕਿ ਮੈਨੂੰ ਕਮਜ਼ੋਰੀ ਹੋਈ ਕਿਉਂ, ਹੈ ਨਾ? ਉਹਦੇ ਲਈ ਸਾਨੂੰ ਕੁਝ ਬਲੱਡ ਤੋਂ ਤੁਹਾਨੂੰ ਦੱਸਿਆ, ਜਿਵੇਂ vitamin D, B twelve, sodium, potassium, ਇਹ ਦੇਖਣਾ ਪੈਂਦਾ। ਜੇ ਉਹ ਸਾਰਾ ਕੁਝ ਠੀਕ ਹੈ ਤਾਂ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਬਲੱਡ ਫਲੋ ਹੈ ਜਾਂ ਉਹਨਾਂ ਦਾ ਜੋ ਬਲੱਡ ਸਰਕੂਲੇਸ਼ਨ ਹੈ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਹੋਵੇਗਾ, ਜਿਸ ਕਰਕੇ ਉਹਨੂੰ ਵੀਕਨੈਸ ਹੋ ਰਹੀ ਹੈ। ਈਵਨ ਦੋ ਕਈ ਲੋਕ ਇਹੋ ਜਿਹੇ ਵੀ ਆਉਂਦੇ ਆ ਕਿ ਉਹ ਕਹਿੰਦੇ ਅਸੀਂ ਚੰਗਾ ਖਾਣਾ ਖਾਂਦੇ ਹਾਂ, ਉਸ ਤੋਂ ਬਾਅਦ ਵੀ ਅਸੀਂ ਵੀਕ ਫੀਲ ਕਰਦੇ ਹਾਂ, ਹੱਥ ਪੈਰ ਸੌਣ ਲੱਗ ਜਾਂਦੇ ਆ। ਈਵਨ ਰਾਤ ਨੂੰ ਉਹਨਾਂ ਨੂੰ ਐਂ ਲੱਗਦਾ ਕਿ ਹੱਥਾਂ ਪੈਰਾਂ 'ਚ ਟਿੰਗਲਿੰਗ ਹੋ ਰਹੀ ਹੈ, ਸੁੰਨਪਨ ਆ ਰਿਹਾ।
ਹਾਂ ਯਾਰ, ਸੱਚ ਇਹ ਬੜਾ ਇੰਪੋਰਟੈਂਟ ਤੁਸੀਂ ਕਹਿ ਤਾ ਕਿ ਲੋਕ ਜਿਨ੍ਹਾਂ ਦੇ ਪੈਰ ਹੱਥ ਸੁੰਨ ਪੈ ਜਾਂਦੇ ਆ, ਸੁੰਨ ਹੋ ਜਾਂਦੇ ਆ, ਉਹ ਕਿਉਂ ਹੁੰਦੇ ਆ ਜੀ?
ਹਾਂ, ਬਿਲਕੁਲ। ਇਹ ਵਾਯੂ ਦਾ ਦੋਸ਼ ਕਰਕੇ ਹੁੰਦੇ ਆ। ਰਾਤ ਨੂੰ ਹੀ ਟਿੰਗਲਿੰਗ ਕਿਉਂ ਹੁੰਦੀ ਹੈ, ਇਹਦਾ ਵਿਸਤਾਰ ਤੁਹਾਨੂੰ ਆਯੁਰਵੇਦ 'ਚ ਮਿਲਦਾ ਹੈ, ਕਿਉਂਕਿ ਰਾਤ ਨੂੰ ਹੀ ਤੁਹਾਡੀ ਵਾਤ ਇੰਬੈਲੈਂਸ ਹੋ ਸਕਦੀ ਹੈ। ਜਦ ਤੁਹਾਡਾ ਬਲੱਡ ਫਲੋ ਸਹੀ ਤਰੀਕੇ ਨਾਲ, ਕਈ ਲੋਕ ਨਾ ਸੌਣ ਲੱਗੇ ਅਗਰ ਇੱਕ ਪਾਸੇ ਸੋ ਜਾਣ, ਉਹ ਪਾਸਾ ਸੋ ਜਾਂਦਾ, ਉਹਨੂੰ ਲੱਗਦਾ ਕਿ ਮੇਰਾ ਖੂਨ ਦਾ ਸਰਕੂਲੇਸ਼ਨ ਉਸ ਪਾਸੇ ਚੱਲ ਹੀ ਨਹੀਂ ਰਿਹਾ। ਸੋ ਉਹਦੇ ਵਿੱਚ ਤੁਹਾਨੂੰ ਆਹੀ ਜਿਹੀਆਂ ਚੀਜ਼ਾਂ ਜਾਂ ਇਹੀ ਜਿਹੀ ਮੈਡੀਕੇਸ਼ਨਸ ਜਿਹੜੀ ਸਪਲੀਮੈਂਟਸ ਹੈ ਤੁਹਾਡੇ ਲਈ ਕੰਮ ਕਰਨਗੀਆਂ, ਕਿਉਂਕਿ ਤੁਹਾਡੀ ਇਮਿਊਨਿਟੀ ਨੂੰ ਰਿਵਰਸ ਕਰਨਗੀਆਂ। ਇੱਕ ਜਿਹੜਾ ਥਕੇਵਾਂ, ਮੈਂ ਤੁਹਾਨੂੰ ਹੋਰ ਇੱਕ ਪੁਆਇੰਟ ਜਿਹੜਾ ਜ਼ਰੂਰੀ ਪੁਆਇੰਟ ਹੈ, ਕੋਵਿਡ ਤੋਂ ਬਾਅਦ ਬਹੁਤ ਲੋਕਾਂ ਨੂੰ ਥਕੇਵਾਂ ਰਹਿਣ ਲੱਗ ਗਿਆ। ਆਪਾਂ ਸਭ ਨੂੰ ਪਤਾ ਹੈ ਕਿ ਹੈਫੇਜ਼ਰਡਲੀ ਜੋ ਵੀ ਕੋਵਿਡ ਦਾ ਇੱਕ ਪ੍ਰੋਟੋਕਾਲ ਆਇਆ ਸੀ, ਜਿਨ੍ਹਾਂ ਨੇ ਫੋਲੋ ਕੀਤਾ ਹੈ, ਉਸ ਤੋਂ ਬਾਅਦ ਕਈਆਂ ਦਾ ਹੇਅਰ ਫਾਲ ਹੋਇਆ, ਯਾਦਾਸ਼ਤ ਕਮਜ਼ੋਰ ਹੋ ਗਈ, ਕਮਜ਼ੋਰੀ ਆ ਗਈ, ਤਾਂ ਤੁਹਾਡੀ ਇਮਿਊਨਿਟੀ ਤੇ ਇੱਕ ਤਰ੍ਹਾਂ ਦਾ ਹਾਰਮ ਹੋ ਗਿਆ। ਔਰ ਕੱਲੀ ਆਯੁਰਵੈਦਿਕ ਸਾਇੰਸ ਹੈ ਜੋ ਤੁਹਾਡੀ ਇਮਿਊਨਿਟੀ ਨੂੰ ਪ੍ਰੋਪਰਲੀ ਬੂਸਟ ਕਰਕੇ, ਰੀਜੂਨੇਟ ਕਰਕੇ ਤੁਹਾਨੂੰ ਸੰਭਾਲ ਸਕਦੀ ਹੈ। ਔਰ ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਸਾਇੰਸ 'ਚ ਇਮਿਊਨਿਟੀ, ਰੀਜੂਨੇਸ਼ਨ, ਡੀਟੌਕਸ ਵਰਗੇ ਵਰਡਸ ਨਹੀਂ ਸੁਣੇ ਹੋਣਗੇ।
ਬਹੁਤ ਬਹੁਤ ਸ਼ੁਕਰੀਆ ਕਰਨਵੀਰ ਜੀ, ਬਹੁਤ ਡਿਟੇਲ ਨਾਲ ਤੁਸੀਂ ਸਮਝਾਇਆ ਕਿ ਕਿਸ ਤਰੀਕੇ ਦੇ ਨਾਲ, ਔਰ ਇਹ ਜਦੋਂ ਜਦੋਂ ਲੋਕਾਂ ਦੇ ਕਮੈਂਟਸ ਥੱਲੇ ਆਉਣੇ ਸ਼ੁਰੂ ਹੋਣਗੇ, ਉਹਦੇ ਨਾਲ ਸਾਨੂੰ ਵੀ ਕਲੈਰਿਟੀ ਹੋਏਗੀ ਕਿ ਅਗਲੀ ਵਾਰ ਅਸੀਂ ਕੀ ਗੱਲ ਕਰਨੀ ਔਰ ਕਿਵੇਂ ਲੋਕਾਂ ਨੂੰ ਸਮਝਾਉਣਾ।
ਬਿਲਕੁਲ
ਬਹੁਤ ਬਹੁਤ ਧੰਨਵਾਦ, ਤੁਸੀਂ ਵਕਤ ਦਿੱਤਾ, thank you.
ਨਹੀਂ, ਤੁਹਾਡਾ ਧੰਨਵਾਦ। ਆਪਾਂ ਹਮੇਸ਼ਾ ਇੱਕ ਨਵੇਂ ਟੌਪਿਕ ਦੇ ਨਾਲ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਦੁਬਾਰਾ ਮਿਲੀਏ ਤੇ ਲੋਕਾਂ ਜਿੰਨੇ ਕੁਐਸਚਨਸ ਹੈ ਉਹਦੇ ਸਹੀ ਆਨਸਰ ਦੇਈਏ। Thank.